ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ?
ਮੇਰਾ ਨਾਮ ਹਰਜਿੰਦਰ ਸਿੰਘ, ਬੀਕੇ ਏਕਤਾ ਉਗਰਾਹਾਂ ਦਾ ਜਨਰਲ ਸੈਕਟਰੀ ਹਾਂ ਜ਼ਿਲ੍ਹੇ ਦਾ। ਮੈਂ ਸੰਯੁਕਤ ਮੋਰਚੇ ਦਾ ਜੋ ਸਾਡਾ ਫੈਸਲਾ ਸੀ, ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਤਿੰਨ ਕਿਸਾਨ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਧਨੇਰ ਵਾਲੀ, ਡਕੌਂਦਾ ਜਥੇਬੰਦੀ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਤਿੰਨਾਂ ਵੱਲੋਂ ਸਾਂਝਾ ਤੌਰ ਤੇ ਜਿਹੜਾ ਇੱਥੇ ਭਾਜਪਾ ਦਾ ਪੰਜਾਬ ਦਾ ਪ੍ਰਧਾਨ ਹੈ ਸੁਨੀਲ ਜਾਖੜ, ਉਹਨੇ ਇੱਥੇ ਜੀਤ ਪੈਲਸ ਦੇ ਵਿੱਚ ਆਉਣਾ ਹੈ। ਜਦੋਂ ਸਾਨੂੰ ਪਤਾ ਲੱਗਿਆ ਵੀ ਉਹਨੇ ਅੱਜ ਪੈਲਸ ਦੇ ਵਿੱਚ ਆਉਣਾ ਹੈ, ਕਿਉਂਕਿ ਸੰਯੁਕਤ ਮੋਰਚੇ ਵੱਲੋਂ ਐਲਾਨ ਕੀਤਾ ਹੋਇਆ ਹੈ, ਜਿੰਨਾ ਚਿਰ ਸਾਡੇ ਦਿੱਲੀ ਵਾਲੇ ਘੋਲ ਦੀਆਂ ਰਹਿੰਦੀਆਂ ਮੰਗਾਂ ਦਾ ਕੋਈ ਹੱਲ ਨਹੀਂ ਕਰਦੀ, ਨਿਪਟਾਰਾ ਨਹੀਂ ਕਰਦੀ ਸਰਕਾਰ, ਓਨਾ ਚਿਰ ਭਾਜਪਾ ਦਾ ਫੁੱਲ, ਭਾਜਪਾ ਦੇ ਜਿਹੜੇ ਕੈਂਡੀਡੇਟ ਹੈ ਉਹ ਮੌਜ ਨਾਲ ਪੰਜਾਬ ਦੀ ਧਰਤੀ ਤੇ ਫਿਰਨ, ਉਹਨਾਂ ਵਾਸਤੇ ਹਾਲਾਤ ਪੈਦਾ ਕਰਾਂਗੇ। ਚਾਹੇ ਤਾਂ ਉਹ ਸਾਡੀ ਕਿਸਾਨਾਂ ਦੀ ਗੱਲ ਸੁਣਨ, ਜੇ ਗੱਲ ਨਹੀਂ ਸੁਣਦੇ ਤਾਂ ਫਿਰ ਲਗਾਤਾਰ ਵਿਰੋਧ ਹੈ ਜਿਹੜਾ ਉਹ ਸਾਡਾ ਜਾਰੀ ਰਹੂਗਾ। ਸਰਕਾਰ ਦੇਖ ਲੇ, ਸੈਂਟਰ ਦੀ ਦੇਖ ਲੇ, ਪੰਜਾਬ ਦੀ ਦੇਖ ਲੇ, ਜਿਵੇਂ ਉਹਨਾਂ ਨੇ ਦੇਖਣਾ ਉਵੇਂ ਦੇਖਣ। ਅਸੀਂ ਆਪਦੀਆਂ ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜਾ ਇਹ ਵਿਰੋਧ ਹੈ ਇਹ ਜਾਰੀ ਰੱਖਾਂਗੇ।
ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਅਮਰਜੀਤ ਹਣੀ, ਬੀਕੇ ਡਕੌਂਦਾ ਧਨੇਰ ਦੇ ਆਗੂ। ਅੱਜ ਜਿਹੜਾ ਫੌਰੀ ਫੈਸਲਾ ਕੀਤਾ ਕਿ ਸੰਯੁਕਤ ਮੋਰਚੇ ਨੇ ਚੌਦਾਂ ਤਰੀਕ ਨੂੰ ਐਲਾਨ ਕਰਕੇ ਅਸੀਂ ਮਹਾਪੰਚਾਇਤ ਦੇ ਵਿੱਚ ਵੀ ਜਿੱਥੇ ਵੀ ਬੀਜੇਪੀ ਦੇ ਆਗੂ ਜਾਂ ਉਸ ਦੇ ਭਾਈਵਾਲ ਆਉਣਗੇ, ਉਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਊ। ਦਿੱਲੀ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਸਰਕਾਰ ਨੇ ਮੰਨੀਆਂ ਨਹੀਂ, ਉਲਟਾ ਜਿਹੜੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਂਦੇ ਸੀ ਉਹਨਾਂ ਤੇ ਜ਼ਬਰ ਢਾਇਆ। ਉਸ ਦੇ ਵਿਰੋਧ ਚ ਤੇ ਰਹਿੰਦੀਆਂ ਮੰਗਾਂ ਮਨਾਉਣ ਦੀ ਖਾਤਰ ਤੇ ਭਾਜਪਾ ਨੇ ਜੋ ਢੀਠਤਾ ਧਾਰੀ ਵੀ ਆ, ਇਹਨਾਂ ਦੇ ਜੋ ਆਗੂ ਲਗਾਤਾਰ ਕਿਸਾਨਾਂ ਦੇ ਖਿਲਾਫ ਬਿਆਨ ਰਹੇ ਆ ਜਾਂ ਜਥੇਬੰਦੀਆਂ ਦੇ ਖਿਲਾਫ ਬਿਆਨ ਦੇ ਰਹੇ ਆ, ਅੱਜ ਬਠਿੰਡੇ ਦੇ ਵਿੱਚ ਸੁਨੀਲ ਜਾਖੜ ਆ ਰਿਹਾ, ਇਸ ਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਤੇ ਕਿਰਤੀ ਕਿਸਾਨ ਯੂਨੀਅਨ ਇਹਦਾ ਜਿਹੜਾ ਅਸੀਂ ਵਿਰੋਧ ਕਰਨ ਦਾ ਫੈਸਲਾ ਕੀਤਾ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਹੈ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਬਠਿੰਡਾ ਦਾ ਜ਼ਿਲ੍ਹਾ ਕਨਵੀਨਰ ਹਾਂ।
ਕੀ ਮਾਮਲਾ ਹੈ?
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਭਾਜਪਾ ਦੇ ਜਿੰਨੇ ਵੀ ਲੀਡਰ ਆ ਉਹਨਾਂ ਦਾ ਵਿਰੋਧ ਕਰਨ ਦਾ ਅਮ, ਸੀਗਾ ਪ੍ਰੋਗਰਾਮ, ਉਸੇ ਪ੍ਰੋਗਰਾਮ ਤਹਿਤ ਅੱਜ ਭਾਜਪਾ ਦਾ ਪ੍ਰਧਾਨ ਸੁਨੀਲ ਜਾਖੜ ਜੀਤ ਪੈਲਸ ਦੇ ਵਿੱਚ ਆ ਰਿਹਾ। ਅਸੀਂ ਅੱਜ ਉਸ ਦਾ ਵਿਰੋਧ ਕਰ ਰਹੇ ਹਾਂ, ਕਾਲੀਆਂ ਝੰਡੀਆਂ ਦਿਖਾ ਰਹੇ ਹਾਂ।